ਦੋਸਤੋ, ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਭਰਤੀ ਆਈ ਹੈ ਸੇਵਾਦਾਰਾਂ ਦੀ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਪੜ੍ਹਾਈ ਲਿਖਾਈ ਦੀ ਜ਼ਰੂਰਤ ਨਹੀਂ ਹੈ, ਕੋਈ ਬਹੁਤ ਜ਼ਿਆਦਾ ਹਾਰਡ ਐਂਡ ਫਾਸਟ ਜਿਹੜਾ ਉਹ ਕੰਪੀਟੀਸ਼ਨ ਨਹੀਂ ਹੈ ਔਰ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਬੱਚਿਆਂ ਨੇ ਹਲੇ ਤੱਕ ਅਪਲਾਈ ਨਹੀਂ ਕਰਿਆ, ਉਹ ਅਪਲਾਈ ਜ਼ਰੂਰ ਕਰ ਦਿਓ, ਕਿਉਂਕਿ ਬਾਅਦ ਚ ਜਾ ਕੇ ਇੱਕਦਮ ਵੈਬਸਾਈਟ ਸਲੋ ਹੋ ਜਾਂਦੀ ਆ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਅਪਲਾਈ ਕਰਨ ਤੋਂ ਪਹਿਲਾਂ, ਤਾਂ ਕਿ ਕੋਈ ਗਲਤੀ ਨਾ ਹੋਵੇ ਦੋਸਤੋ, ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਅਪਲਾਈ ਕਰ ਸਕੋ। ਔਰ ਹਾਂ, ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖ ਲਓ ਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਜੌਬ ਦੇ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਦੀ ਆ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਜੇਕਰ ਆਪਾਂ ਗੱਲ ਕਰੀਏ, ਅਪਲਾਈ ਸਬਮਿਟ ਸ਼ੁਰੂ ਹੋ ਚੁੱਕਿਆ ਹੈ 21 ਨਵੰਬਰ ਨੂੰ। 21 ਨਵੰਬਰ ਤੋਂ ਲੈ ਕੇ 15 ਦਸੰਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਯਾਨੀ ਕਿ ਲਗਭਗ 5-7 ਦਿਨ ਹੁਣ ਬਾਕੀ ਨੇ। ਇੱਥੇ ਅਲੱਗ-ਅਲੱਗ ਵਿਭਾਗ ਨੇ, ਜਿਵੇਂ ਆਮ ਰਾਜ ਪ੍ਰਬੰਧ, ਡੈਰੀ ਵਿਕਾਸ, deputy commissioner Mansa, chief auditor, director ਮੱਛੀ ਪਾਲਣ, ਇਹਨਾਂ ਸਾਰਿਆਂ ਦੇ ਵਿੱਚ ਸੇਵਾਦਾਰਾਂ ਦੀਆਂ ਪੋਸਟਾਂ ਨਿਕਲੀਆਂ ਨੇ ਔਰ ਕੁੱਲ ਪੋਸਟਾਂ ਜਿਹੜੀਆਂ ਨੇ ਉਹ 331 ਨੇ। ਛੋਟੀਆਂ ਥੋੜੀਆਂ ਪੋਸਟਾਂ ਨਹੀਂ ਹੈ, ਬਹੁਤ ਜ਼ਿਆਦਾ ਪੋਸਟਾਂ ਨੇ। ਜੇਕਰ ਆਪਾਂ ਇੱਥੇ ਗੱਲ ਕਰੀਏ ਹੁਣ ਅਲੱਗ-ਅਲੱਗ ਡਿਪਾਰਟਮੈਂਟ ਦੀਆਂ, ਤਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਇੱਥੇ ਸੇਵਾਦਾਰਾਂ ਦੀ ਜਿਹੜੀ ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ ਪੋਸਟਾਂ ਨੇ ਉਹ 150 ਨੇ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰ ਚੌਂਕੀਦਾਰ ਦੀ ਗੱਲ ਕਰੀਏ ਤਾਂ ਚੌਂਕੀਦਾਰ ਦੀਆਂ 22 ਪੋਸਟਾਂ ਨੇ ਔਰ ਇੱਥੇ ਸੇਵਾਦਾਰ ਡੇਰੀ ਵਿਕਾਸ ਦੇ ਵਿੱਚ 22 ਪੋਸਟਾਂ ਨੇ ਔਰ ਇੱਥੇ ਸਵੀਪਰ ਕਮ ਚੌਂਕੀਦਾਰ ਦੀਆਂ 4 ਪੋਸਟਾਂ ਨੇ ਡੇਰੀ ਵਿਭਾਗ ਦੇ ਵਿੱਚ, ਡਿਪਟੀ ਕਮਿਸ਼ਨਰ ਮਾਨਸਾ ਦੇ ਵਿੱਚ 18 ਪੋਸਟਾਂ ਨੇ। ਇਸੇ ਤਰੀਕੇ ਦੋਸਤੋ, ਸਫਾਈ ਸੇਵਕ ਦੀਆਂ ਇਸੇ ਆਫਿਸ ਦੇ ਵਿੱਚ ਜਿਹੜੀਆਂ ਨੇ 5 ਪੋਸਟਾਂ ਨੇ। ਔਰ ਜੇਕਰ ਆਪਾਂ ਗੱਲ ਕਰੀਏ ਚੀਫ ਆਡੀਟਰ ਸਹਿਕਾਰੀ ਸਭਾਵਾਂ ਦੀ, ਇੱਥੇ 15 ਪੋਸਟਾਂ ਨੇ ਸੇਵਾਦਾਰਾਂ ਦੀਆਂ ਤੇ ਮੱਛੀ ਪਾਲਕ ਫਿਸ਼ਰਮੈਨ ਦੀਆਂ ਵੀ ਇੱਥੇ ਪੋਸਟਾਂ ਕੱਢੀਆਂ ਗਈਆਂ ਨੇ 68, 68 ਪੋਸਟਾਂ ਨੇ। ਤਾਂ ਹੁਣ ਆਪਾਂ ਅੱਗੇ ਜੇ ਗੱਲ ਕਰੀਏ ਇਹਨਾਂ ਦੇ ਵਾਸਤੇ ਕੁਆਲੀਫਿਕੇਸ਼ਨ ਕੀ ਚਾਹੀਦੀ ਆ, ਕਿਸ ਤਰੀਕੇ ਦੇ ਨਾਲ ਪੇਪਰ ਹੋਏਗਾ, ਉਹ ਸਾਰੀਆਂ ਚੀਜ਼ਾਂ ਹੁਣ ਆਪਾਂ ਜਾਣਦੇ ਹਾਂ। ਤੇ ਜਿਹੜਾ ਰਾਖਵਾਂਕਰਨ ਹੈ, ਯਾਨੀ ਕਿ ਰਿਜ਼ਰਵੇਸ਼ਨ ਹੈ, ਉਹ ਪੰਜਾਬ ਗਵਰਨਮੈਂਟ ਦੇ ਜਿਹੜੀਆਂ ਨੇ ਰੂਲਸ ਨੇ ਉਹਨਾਂ ਦੇ ਅਕੋਰਡਿੰਗ ਰਹੇਗਾ। ਹੁਣ ਜੇ ਆਪਾਂ ਸੇਵਾਦਾਰ, ਚੌਕੀਦਾਰ, ਸਵੀਪਰ, ਇਹਨਾਂ ਦੀ ਸਾਰਿਆਂ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਹੈ ਮੈਟ੍ਰਿਕੂਲੇਸ਼ਨ ਪੰਜਾਬੀ ਲੈਂਗੁਏਜ ਦੇ ਨਾਲ ਕੀਤੀ ਹੋਣੀ ਚਾਹੀਦੀ ਹੈ, ਯਾਨੀ ਕਿ 10ਵੀਂ ਪਾਸ ਹੋਵੇ ਤੇ ਪੰਜਾਬੀ 10ਵੀਂ ਦੇ ਵਿੱਚ ਪੜ੍ਹੀ ਹੋਵੇ, ਉਹ ਭੈਣ ਭਰਾ ਅਪਲਾਈ ਕਰ ਸਕਦੇ ਨੇ। ਜੇਕਰ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਸੈਲਰੀ 18,000 ਤੋਂ ਲੈ ਕੇ 56,900 ਰੁਪਏ ਤੱਕ ਦਾ ਜਿਹੜਾ ਉਹ ਪੇ ਸਕੇਲ ਰਹਿਣ ਵਾਲਾ ਲੈਵਲ 1 ਦੇ ਅਕੋਰਡਿੰਗਲੀ। ਜੇਕਰ ਆਪਾਂ ਹੁਣ ਉਮਰ ਦੀ ਗੱਲ ਕਰੀਏ, ਏਜ ਦੀ ਗੱਲ ਕਰੀਏ, ਤਾਂ 18 ਸਾਲ ਤੋਂ ਲੈ ਕੇ 37 ਸਾਲ ਤੱਕ ਦਾ ਕੋਈ ਵੀ ਭੈਣ ਭਰਾ ਜਿਸ ਨੇ 10ਵੀਂ ਕੀਤੀ ਹੋਈ ਆ ਔਰ ਪੰਜਾਬੀ ਪੜ੍ਹੀ ਹੋਈ ਆ 10ਵੀਂ ਦੇ ਵਿੱਚ, ਉਹ ਅਪਲਾਈ ਕਰ ਸਕਦੇ ਨੇ।
ਫੀਸ ਦੀ ਜੇ ਗੱਲ ਕਰੀਏ ਤਾਂ ਆਮ ਯਾਨੀ ਕਿ ਜਨਰਲ ਵਾਸਤੇ 1000 ਰੁਪਏ ਹੈ, ਐਸਸੀ ਬੀਸੀ ਵਾਸਤੇ 250 ਰੁਪਏ ਆ ਤੇ ਐਕਸ ਸਰਵਿਸਮੈਨ ਵਾਸਤੇ 200 ਹੈ ਔਰ ਫਿਜ਼ੀਕਲ ਹੈਂਡੀਕੈਪਡ ਦੇ ਵਾਸਤੇ 500 ਰੁਪਏ ਜਿਹੜੀ ਹੈ ਐਗਜ਼ਾਮੀਨੇਸ਼ਨ ਫੀਸ ਰੱਖੀ ਗਈ ਆ। ਹੁਣ ਸਿਲੈਕਸ਼ਨ ਕਿਸ ਤਰੀਕੇ ਦੇ ਨਾਲ ਹੋਏਗੀ, ਇਹ ਥੋੜਾ ਜਿਹਾ ਧਿਆਨ ਦੇ ਨਾਲ ਸੁਣਨ ਵਾਲਾ ਪਾਰਟ ਆ। ਸਿਲੈਕਸ਼ਨ ਦੇ ਵਿੱਚ ਕੀ ਹੋਏਗਾ? ਇੱਕ ਮਲਟੀਪਲ ਚੁਆਇਸ ਦੇ ਕੁਐਸਚਨ ਹੋਣਗੇ, ਯਾਨੀ ਕਿ ਆਬਜੈਕਟਿਵ ਟਾਈਪ ਕੁਐਸਚਨ ਹੋਏਗਾ, ਜਿਸ ਦੇ ਵਿੱਚ ਕੀ ਹੁੰਦਾ ਹੈ ਵੀ ਚਾਰ ਆਪਸ਼ਨਾਂ ਦਿੱਤੀਆਂ ਹੁੰਦੀਆਂ ਨੇ, ਇੱਕ ਸਿਲੈਕਟ ਕਰਨਾ ਹੁੰਦਾ ਹੈ, ਉਸ ਤਰ੍ਹਾਂ ਦਾ ਪੇਪਰ ਹੋਏਗਾ। ਤੇ ਐਡਮਿਟ ਕਾਰਡ ਜਿਹੜੇ ਨੇ ਉਹ ਆਨਲਾਈਨ ਜਾਰੀ ਕੀਤੇ ਜਾਣਗੇ। ਜਿਹੜੇ ਮੈਰਿਟ ਲਿਸਟ ਬਣੇਗੀ, ਜਿਹੜੇ ਤੁਹਾਡੇ ਨੰਬਰ ਆਏ ਉਸ ਦੇ ਉੱਪਰ ਆਧਾਰਿਤ ਬਣੇਗੀ ਤੇ ਜੇ ਬਰਾਬਰੀ ਹੁੰਦੀ ਆ, ਜਿਵੇਂ ਕਿਸੇ ਦੇ ਫੋਰ ਐਗਜ਼ਾਮਪਲ 70 ਨੰਬਰ ਮੇਰੇ ਆ ਗਏ, 70 ਕਿਸੇ ਹੋਰ ਦੇ ਆ ਗਏ, ਤਾਂ ਜਿਹਦੀ ਏਜ ਜ਼ਿਆਦਾ ਉਸ ਨੂੰ ਪ੍ਰਾਇਓਰਟੀ ਦਿੱਤੀ ਜਾਊਗੀ। ਤੇ ਉਸ ਤੋਂ ਬਾਅਦ ਕੀ ਹੋਏਗਾ? ਇੱਕ ਕਾਉਂਸਲਿੰਗ ਹੋਏਗੀ। ਕਾਉਂਸਲਿੰਗ ਵਾਸਤੇ ਜਿਹੜਾ ਹੈ ਉਹਨਾਂ ਨੂੰ ਬੁਲਾਇਆ ਜਾਏਗਾ। ਕਾਉਂਸਲਿੰਗ ਦੇ ਵਿੱਚ ਜਿਹੜਾ ਹੈ ਉਹ ਮੈਰਿਟ ਔਰ ਕਾਉਂਸਲਿੰਗ ਦੋਹਾਂ ਨੂੰ ਫਿਰ ਮਿਲਾ ਕੇ ਜਿਹੜਾ ਹੈ ਇੱਕ ਫਾਈਨਲ ਮੈਰਿਟ ਤਿਆਰ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੀ ਆ ਉਹ ਐਪਲੀਕੇਸ਼ਨਸ ਜਿਹੜੀਆਂ ਨੇ, ਜਿਹੜੇ ਐਪਲੀਕੈਂਟ ਨੇ, ਉਹਨਾਂ ਦੀ ਸਿਲੈਕਸ਼ਨ ਕਰ ਲਈ ਜਾਏਗੀ। ਹੁਣ ਅਪਲਾਈ ਕਿਵੇਂ ਕਰਨਾ ਹੈ? www.sssb.punjab.gov.in ਦੇ ਉੱਪਰ ਜਾਣਾ ਹੈ। ਉੱਥੇ ਜਾ ਕੇ ਤੁਸੀਂ 21/11 ਤੋਂ ਲੈ ਕੇ 15/12 ਤੱਕ ਸ਼ਾਮ ਨੂੰ 5 ਵਜੇ ਤੱਕ ਅਪਲਾਈ ਕਰ ਸਕਦੇ ਹੋ। ਸਿੰਪਲ ਆਪਣੀਆਂ ਨਾਮ, ਆਧਾਰ ਕਾਰਡ, ਫਾਦਰ ਨੇਮ, ਕੁਆਲੀਫਿਕੇਸ਼ਨ ਨੰਬਰ, ਇਹ ਸਾਰੀਆਂ ਚੀਜ਼ਾਂ ਭਰ ਕੇ ਸਿੰਪਲ ਐਪਲੀਕੇਸ਼ਨ ਫਾਰਮ ਕਿਤੇ ਵੀ ਕੈਫੇ ਤੇ ਜਾ ਕੇ ਤੁਹਾਨੂੰ ਮਿਲ ਜਾਏਗਾ। ਤੇ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਬਹੁਤ ਜ਼ਿਆਦਾ ਟਾਈਮ ਦੇ ਬਾਅਦ ਜਿਹੜੀ ਹੈ ਸੇਵਾਦਾਰਾਂ ਦੀ ਭਰਤੀ ਪੰਜਾਬ ਦੇ ਵਿੱਚ ਆਈ ਹੈ ਔਰ ਰੈਗੂਲਰ ਭਰਤੀ ਹੈ, ਕੋਈ ਇਹ ਨਹੀਂ ਕੰਟਰੈਕਚੁਅਲ ਹੈ, ਕੋਈ ਠੇਕੇ ਤੇ ਹੈ ਜਾਂ ਕੁਝ ਨਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਬਿਲਕੁਲ ਰੈਗੂਲਰ ਭਰਤੀ ਆਈ ਹੈ। ਤਾਂ ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਔਰ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਜੌਬ ਦੇ ਨਾਲ ਰਿਲੇਟਡ ਵੀਡੀਓ ਹਮੇਸ਼ਾ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਹੀ ਇਸ ਚੈਨਲ ਤੇ ਦੇਖਣ ਨੂੰ ਮਿਲਦੀ ਹੈ। ਬੜੀ ਜਲਦੀ ਮਿਲਾਂਗੇ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।